ਸਤਿ ਸ਼੍ਰੀ ਅਕਾਲ ਸਾਰਿਆਂ ਨੂੰ, ਤੁਸੀਂ ਦੇਖ ਰਹੇ ਹੋ Sanjha TV ਤੇ ਮੈਂ ਹਾਂ ਤੁਹਾਡੇ ਨਾਲ ਵਸ਼ਦੀਪ ਸਿੰਘ ਵਲ। ਇਸ ਵਕਤ ਅਸੀਂ Jethuwal ਪਿੰਡ ਦੇ ਕੋਲ ਮੌਜੂਦ ਹਾਂ, ਜਿੱਥੇ ਕਿ ਰਾਤ ਜਿਹੜਾ ਕਿ ਬੰਬ ਜਾਂ ਮਿਸਾਈਲ ਕਹਿ ਸਕਦੇ ਹੋ ਡਿੱਗਿਆ ਸੀ। ਇੱਥੇ ਤੁਹਾਨੂੰ ਦਿਖਾ ਦਿੰਦੇ ਹਾਂ, ਹੁਣੇ ਅਸੀਂ ਇੱਥੇ ਮੌਜੂਦ ਹਾਂ ਤੇ ਜਿਹੜਾ ਹੁਣ ਪੁਲਿਸ ਕਰਮਚਾਰੀਆਂ ਵੱਲੋਂ ਜਿਹੜਾ ਕਿ ਜਿਹੜਾ ਬੰਬ ਡਿੱਗਿਆ ਸੀਗਾ ਉਸ ਨੂੰ ਡਿਫਿਊਜ਼ ਕਰਨ ਲੱਗਿਆ ਤੇ ਮੀਡੀਆ ਕਰਮਚਾਰੀਆਂ ਨੂੰ ਵੀ ਦੂਰ ਭੇਜਣ ਨੂੰ ਕਹਿ ਦਿੱਤਾ ਗਿਆ ਵਾ। ਦੇਖਿਆ ਜਾਵੇ ਤੇ ਦੂਰੋਂ ਦੂਰੋਂ ਇੱਥੇ ਮੀਡੀਆ ਜਿਹੜੀ ਹੈ ਕਵਰੇਜ ਕਰਨ ਲਈ ਆਈ ਹੈ ਤੇ ਦੇਖਿਆ ਜਾਵੇ ਤਾਂ ਜਦ ਅਸੀਂ ਇੱਥੇ ਪਹੁੰਚੇ ਸੀਗੇ, ਉਹਨਾਂ ਵੱਲੋਂ ਜਿਹੜਾ ਕੀਤਾ ਆਰਮੀ ਦੇ ਕੁਝ ਲੋਕ ਵੀ ਮੌਜੂਦ ਆ। ਹੁਣ ਇਸ ਨੂੰ ਜਿਹੜਾ ਕਿ ਡਿਫਿਊਜ਼ ਕੀਤਾ ਜਾਵੇਗਾ, ਕਿਉਂਕਿ ਦੇਖਿਆ ਜਾਵੇ ਤਾਂ ਜਿਸ ਤਰ੍ਹਾਂ ਕਿ ਰਾਤ ਨੂੰ ਧਮਾਕੇ ਹੁੰਦੇ ਨੇ, ਧਮਾਕੇ ਜਦ ਹੁੰਦੇ ਨੇ, 5, 6, 7 ਧਮਾਕੇ ਹੁੰਦੇ ਨੇ ਤੇ ਜਿਹੜਾ ਕਿ ਇੱਕਦਮ ਅੰਮ੍ਰਿਤਸਰ ਦੇ ਵਿੱਚ ਸਾਰੇ ਜਿਹੜੇ ਲੋਕ ਨੇ ਡਰ ਜਾਂਦੇ ਨੇ ਕਿ ਆਖਿਰ ਹੋ ਕੀ ਰਿਹਾ। ਤੇ ਉਸ ਤੋਂ ਬਾਅਦ ਜਿਹੜਾ ਕਿ ਵੱਖ-ਵੱਖ ਵੀਡੀਓ ਸਾਹਮਣੇ ਆਉਂਦੀਆਂ ਨੇ ਜਿਹੜੀਆਂ ਵਾਇਰਲ ਹੋ ਰਹੀਆਂ ਸੀਗੀਆਂ ਸੋਸ਼ਲ ਮੀਡੀਆ ਉੱਤੇ, ਜਿੱਥੇ ਕਿ ਦੱਸਿਆ ਜਾ ਰਿਹਾ ਸੀਗਾ ਕਿ ਹਰ ਵੱਖ-ਵੱਖ ਏਰੀਆ ਦੇ ਵਿੱਚ ਜਿਹੜੇ ਧਮਾਕੇ ਹੋ ਰਹੇ ਆ। ਪਰ ਜੇ ਦੇਖਿਆ ਜਾਵੇ ਤਾਂ ਰਾਤੀ 10:30 ਵਜੇ ਜਿਹੜਾ ਬਲੈਕਆਊਟ ਦਾ ਟਾਈਮ ਸੀਗਾ, ਉਸ ਨੂੰ 11 ਵਜੇ ਦੇ ਵਿੱਚ ਜਦੋਂ ਖਤਮ ਹੋਇਆ ਤੇ ਫਿਰ ਬਲੈਕਆਊਟ ਟਾਈਮ ਖਤਮ ਹੋਣ ਤੋਂ ਬਾਅਦ ਰਾਤੀ 1:05 ਤੇ ਜਦੋਂ ਧਮਾਕੇ ਸ਼ੁਰੂ ਹੁੰਦੇ ਨੇ, ਜਦੋਂ ਧਮਾਕੇ ਖਤਮ ਹੋ ਜਾਂਦੇ ਨੇ, ਫਿਰ ਜਿਹੜਾ ਉਸ ਤੋਂ ਬਾਅਦ ਹੈ ਕਿ ਇੱਕ ਫਿਰ ਤੋਂ ਬਲੈਕਆਊਟ ਕਰ ਦਿੱਤਾ ਜਾਂਦਾ। ਫਿਰ 4:30 ਵਜੇ ਸਵੇਰੇ ਜਾ ਕੇ ਫਿਰ ਜਿਹੜਾ ਕਿ ਲਾਈਟ ਆ ਜਾਂਦੀ ਹੈ। ਪਰ ਉਸ ਤੋਂ ਬਾਅਦ ਜਿਹੜਾ ਕਿ ਜਿਹੜੇ ਜਿਹੜੇ ਏਰੀਆ ਦੇ ਵਿੱਚ ਹੁਣ ਜਿਹੜਾ ਪ੍ਰਸ਼ਾਸਨ ਪਹੁੰਚ ਕੇ ਜਿਹੜਾ ਕਿ ਜਿਹੜੇ ਜੇ ਬੰਬ ਡਿੱਗੇ ਸੀ ਉਹਨਾਂ ਨੂੰ ਡਿਫਿਊਜ਼ ਕੀਤਾ ਜਾ ਰਿਹਾ। ਪਰ ਦੇਖਿਆ ਜਾਵੇ ਤਾਂ ਜਿਹੜੇ ਕਿ ਇਹ ਕਿੱਥੋਂ ਆਏ ਨੇ, ਇਸ ਬਾਰੇ ਕੋਈ ਜਾਣਕਾਰੀ ਹਾਲੇ ਪੁਸ਼ਟੀ ਨਹੀਂ ਕੀਤੀ ਗਈ ਹੈ। ਪਰ ਜਿਹੜਾ ਕਿ ਹੁਣ ਇੱਥੇ ਪਿੰਡ ਦੇ ਵਿੱਚ ਜਿੱਥੇ ਖੇਤਾਂ ਦੇ ਵਿੱਚ ਜਿਹੜਾ ਕਿ ਬੰਬ ਡਿੱਗਿਆ ਸੀਗਾ ਉਸ ਨੂੰ ਡਿਫਿਊਜ਼ ਕਰਨ ਲੱਗੇ ਨੇ। ਤੁਹਾਨੂੰ ਤਸਵੀਰਾਂ ਸਾਂਝੀ ਕਰ ਦਿੰਦੇ ਹਾਂ। ਦੂਰ ਦੂਰ ਤੱਕ ਆਰਮੀ ਦੇ ਜਿਹੜੇ ਲੋਕ ਨੇ ਇੱਥੇ ਮੌਜੂਦ ਨੇ ਅਤੇ ਜ਼ੂਮ ਕਰਕੇ ਤੁਹਾਨੂੰ ਦਿਖਾਉਣ ਦੀ ਕੋਸ਼ਿਸ਼ ਕਰਦੇ ਹਾਂ ਕਿ ਤੁਸੀਂ ਦੇਖ ਸਕਦੇ ਹੋ ਕਿ ਜਿੱਥੇ ਉਹ ਘੇਰਾ ਬਣਾਇਆ ਹੋਇਆ ਉੱਥੇ ਹੀ ਜਿਹੜਾ ਇਹ ਬੰਬ ਹੈ ਜਿੱਥੇ ਰੱਖਿਆ ਤੇ ਮੀਡੀਆ ਨੂੰ ਵੀ ਕਹਿ ਦਿੱਤਾ ਗਿਆ ਕਿ ਤੁਸੀਂ ਦੂਰ ਬਣਾ ਲਓ, ਕਿਉਂਕਿ ਪਤਾ ਨਹੀਂ ਹੈ ਕਿੰਨਾ ਕਿ ਇਸ ਦੀ ਜਾਂ ਅਗਰ ਜੇਕਰ ਡਿਫਿਊਜ਼ ਹੁੰਦਾ ਜਾਂ ਕੁਝ ਬਲਾਸਟ ਹੁੰਦਾ ਤੇ ਬੜਾ ਖਤਰੇ ਦੀ ਗੱਲ ਹੈ। ਤੇ ਤੁਹਾਡੇ ਨਾਲ ਅਸੀਂ ਸਾਂਝੀ ਕਰ ਰਹੇ ਹਾਂ ਲਾਈਵ ਤਸਵੀਰਾਂ, ਜਿੱਥੇ ਕਿ ਹੁਣ ਕੁਝ ਹੀ ਸਮੇਂ ਦੇ ਵਿੱਚ ਇਸ ਨੂੰ ਜਿਹੜਾ ਕਿ ਡਿਫਿਊਜ਼ ਕਰ ਦਿੱਤਾ ਜਾਵੇਗਾ।
ਉਂਗਲ ਆ ਰਹੀ ਜੀ ਤੁਹਾਡੀ। ਹਾਂ, ਠੀਕ ਹੈ, ਬੋਲੋ। ਹਾਂਜੀ ਸਰ, ਅੱਜ ਜਿਹੜਾ ਹੈ ਕੀ ਮਸਲਾ ਹੈ ਤੇ ਕੀ ਸਾਰਾ ਦੱਸੋ ਉਹਦੇ ਬਾਰੇ ਥੋੜਾ ਜਿਹਾ।
ये मिसाइल का ही पोर्शन है। आर्मी वाले जो एक्सपर्ट हैं उसने बताया है कि ये ਮਿਸਾਈਲ ਦਾ ਹਿੱਸਾ ਵਾ। ਆਰਮੀ ਵਾਲੇ ਜਿਹੜੇ ਐਕਸਪਰਟ ਆਏ ਸੀ, ਉਹਨਾਂ ਨੇ ਦੱਸਿਆ ਕਿ ਇਹਨੂੰ ਹਵਾ 'ਚ ਹੀ ਨਸ਼ਟ ਕਰਨ ਤੋਂ ਬਾਅਦ ਜਦੋਂ ਨਿਊਟਰਲਾਈਜ਼ ਕੀਤਾ ਤੇ ਇਹਦੇ ਪੋਰਸ਼ਨ Jethuwal ਤੇ ਇੱਥੇ ਗਿਰਿਆ ਤੇ ਉਹ ਇਹਨੂੰ ਹੁਣ ਡੀਫਿਊਜ਼ ਕਰਨ ਲਈ ਜਿਹੜਾ ਵਾ ਉਹ ਐਕਸਪਰਟ ਆ ਰਹੇ ਆਰਮੀ ਦੇ, ਉਹ ਇਹਨੂੰ ਡੀਫਿਊਜ਼ ਕਰਨਗੇ। ਜੋ ਵੀ ਡਿਸੀਜਨ ਲੈਣਾ ਉਹ ਲੈ ਕੇ ਫਿਰ ਇਹਦਾ ਜਿਹੜਾ ਵਾ ਉਹ ਡੀਫਿਊਜ਼ ਕਰਕੇ ਇਹਨੂੰ ਲੈ ਕੇ ਜਾਣਗੇ।
ਸਰ, ਇੱਕ Jethuwal ਵੀ ਡਿੱਗੀ ਹੈ।
ਉਸੇ ਦਾ ਹੀ ਇਹ ਪੋਰਸ਼ਨ ਹੈ।
ਸਰ, ਜਿਹੜੇ ਕੱਲ ਪੰਜ ਧਮਾਕੇ ਜੇ ਹੋਏ ਸੀ, ਉਹਨਾਂ ਦਾ ਹੀ ਇਹ ਨਾਲ ਤਾਲੁਕ
ਨਹੀਂ, ਇਹਦਾ ਕੋਈ ਤਅੱਲੁਕ ਨਹੀਂ ਹੈ। ਉਹ ਧਮਾਕੇ ਮੌਕ ਡਰਿਲ ਸੀਗੀ, ਉਹਨਾਂ ਨਾਲ ਇਹਦਾ ਕੋਈ ਤਅੱਲੁਕ ਨਹੀਂ ਹੈ। ਇਹ ਮਿਡਨਾਈਟ ਡਿੱਗੀ ਆ, ਇਹਨੂੰ ਉੱਥੇ ਨਿਊਟਰਲਾਈਜ਼ ਕਰਤਾ ਏਅਰ ਦੇ ਵਿੱਚ।
ਕਿਹੜੇ ਪਿੰਡ 'ਚ ਡਿੱਗੇ ਸੀ?
Jethuwal ਤੇ ਮੱਖਣ ਮੰਡੀ 'ਚ।
ਸਰ, ਇਹ ਕਿੱਥੋਂ ਆਈ ਲੱਗਦੀ ਹੈ?
ਹਾਂਜੀ।
ਕਿੱਥੋਂ ਦੀ ਆਈ?
ਕੋਈ ਆਈ ਕਿੱਥੋਂ ਦੀ ਆਈ ਲੱਗਦੀ?
ਉਹ ਜੋ ਆਰਮੀ ਦੇ ਐਕਸਪਰਟ ਆ, ਉਹ ਤੇ ਇਹੀ ਦੱਸ ਰਿਹਾ ਕਿ ਪਾਕਿਸਤਾਨ ਤੋਂ ਹੀ ਆਈ।
ਕਹਿ ਸਕਦੇ ਤੁਸੀਂ ਲੋਕ Pakistan ਨੇ ਹਮਲਾ ਕੋਈ?
ਸਰ, ਮਿਡ ਨਾਈਟ ਦੇ ਵਿੱਚ ਹੀ ਧਮਾਕੇ ਹੋਏ 5 1 ਵਜੇ ਤੋਂ ਲੈ ਕੇ ਤੇ
ਨਹੀਂ, ਉਹ ਅੰਮ੍ਰਿਤਸਰ ਦੇ ਵਿੱਚ ਸਵੇਰੇ ਸੀਨੀਅਰ ਅਫਸਰਾਂ ਨੇ ਡਿਸਕਲੋਜ਼ ਕਰਤਾ ਸੀ ਕਿ ਉਹ ਉਹਦਾ ਮੌਕ ਡਰਿਲ ਦਾ ਹਿੱਸਾ ਸੀਗਾ। ਇਹ ਵੱਖਰੀ ਚੀਜ਼ ਆ।
ਇਹ ਅਲੱਗ ਤੋਂ ਧਮਾਕੇ ਹੋਏ ਹੋਣਗੇ ਇਹਨਾਂ ਨੂੰ?
ਨਹੀਂ, ਇਹਦਾ ਕੋਈ ਧਮਾਕਾ ਨਹੀਂ ਹੋਇਆ, ਇਹਨੂੰ ਨਿਊਟਰਲਾਈਜ਼ ਕਰਤਾ ਏਅਰ ਦੇ ਵਿੱਚ ਧਮਾਕਾ ਹੋਣ ਤੋਂ ਪਹਿਲਾਂ ਹੀ। ਯੈਸ।
ਕੋਈ ਨੁਕਸਾਨ ਤੇ ਨਹੀਂ?
ਨਹੀਂ, ਕੋਈ ਕੈਜੂਅਲਟੀ, ਕੋਈ ਕੁਛ ਨਹੀਂ।
ਇਹ ਖੇਤਾਂ 'ਚ ਡਿੱਗੀ ਹੈ ਜੀ?
ਖੇਤਾਂ 'ਚ ਡਿੱਗੀ ਹੈ ਬਿਲਕੁਲ।
ਕਿਹਾ ਜਾ ਰਿਹਾ ਕਿ ਕਈ ਘਰਾਂ ਦੇ ਵਿੱਚ ਵੀ ਛੋਟੇ ਟੁਕੜੇ ਡਿੱਗੇ।
ਨਹੀਂ ਨਹੀਂ, ਬਿਲਕੁਲ ਇਹੋ ਜਿਹੀ ਕੋਈ ਗੱਲਬਾਤ ਨਹੀਂ। ਕੋਈ ਲਿਆਓ ਪੀਸ ਪੇਸ਼ ਕਰ, ਕੁਛ ਨਹੀਂ ਇਹੋ ਜਿਹੀ ਗੱਲਬਾਤ।
ਹਾਂ ਸਰ, ਕੀ ਮਸਲਾ ਜੀ ਇਹ?
ਇੱਥੇ ਜੀ ਇੱਕ ਕੋਈ ਮਿਜ਼ਾਈਲ ਦਾ ਪਾਰਟ ਕੋਈ ਡਿੱਗਾ ਆ ਔਰ ਉਹਦੇ ਬਾਰੇ ਕੀ ਸਿਚੁਏਸ਼ਨ ਹੈ, ਇਹ ਟੈਕਨੀਕਲ ਟੀਮਾਂ ਇੱਥੇ ਆਰਮੀ ਦੀਆਂ ਆਈਆਂ ਨੇ, ਉਹ ਸਾਰਾ ਡਿਟੇਲ ਦੇ ਬਾਰੇ ਜਾਂਚ ਕਰ ਰਹੇ ਔਰ ਉਹਦੇ ਬਾਰੇ ਜਾਣਕਾਰੀ ਦੇਣਗੇ। ਇਹ ਮੱਖਣ ਮੰਡੀ ਔਰ Jethuwal ਦੇ ਵਿੱਚ ਜਗ੍ਹਾ ਹੈ, ਜਗ੍ਹਾ ਲੋਕੇਸ਼ਨ ਜਿਹੜੀ ਇਸ ਵੇਲੇ ਮੱਖਣ ਮੰਡੀ ਪਿੰਡ ਦੀ ਪੈਂਦੀ ਹੈ। ਸੋ ਆਰਮੀ ਵੀ ਪਹੁੰਚੀ ਹੈ, ਫੋਰਸਸ ਵੀ ਇੱਥੇ ਪਹੁੰਚੀਆਂ ਨੇ।
ਸਰ, Jethuwal 'ਚ ਵੀ ਡਿੱਗੇ ਨੇ ਕੁਝ ਸ਼ੈਲ ਡਿੱਗੇ ਨੇ।
ਇਹ ਇਦਾਂ ਹੀ ਲੱਗਦਾ ਕਿ ਜਿਵੇਂ ਕਿਸੇ ਪਾਰਟ ਦੇ ਦੋ ਤਿੰਨ ਹਿੱਸੇ ਹੋਏ ਨੇ, ਉਹ ਕੁਝ ਉੱਥੇ ਡਿੱਗ ਗਿਆ, ਕੁਝ ਇੱਥੇ ਡਿੱਗ ਗਿਆ। ਸੋ ਇਹ ਤੇ ਨਪਾਕ ਇਰਾਦੇ ਨੇ ਪਾਕਿਸਤਾਨ ਦੇ। ਸਾਨੂੰ ਉਹ ਦੇਖੋ, ਸਾਡੇ ਦੇਸ਼ ਨੇ ਜਿਹੜੇ ਉੱਥੇ ਹਮਲੇ ਕੀਤੇ, ਦੱਸਿਆ ਕਿ ਕਿਹੜਾ ਕਿਹੜਾ ਅੱਤਵਾਦੀ ਕਿਹੜੇ ਕਿਹੜੀ ਜਗ੍ਹਾ ਤੇ ਰਹਿੰਦਾ ਸੀ ਤੇ ਕਿਹੜੇ ਕਿਹੜੇ ਉਹਨੇ ਕਾਂਡ ਸਾਡੇ ਦੇਸ਼ 'ਚ ਕੀਤੇ, ਡਿਟੇਲ ਜਾਣਕਾਰੀ ਦਿੱਤੀ ਹੈ। ਪਰ ਉਹਨੂੰ ਅਸੀਂ ਪਾਕਿਸਤਾਨ ਨੂੰ ਇਹ ਪੁੱਛੋ ਕਿ ਇੱਥੇ ਸਿਵਲੀਅਨ ਦੇ ਉੱਤੇ ਬੰਬ ਮਾਰੇ, ਤੈਨੂੰ ਕੀ ਲੱਭਣਾ? ਜਾਂ ਤੇ ਕੋਈ ਦੱਸ ਵੀ ਇਹਨਾਂ ਦੇ Jethuwal ਜਾਂ ਇੱਥੋਂ ਕੋਈ ਮੱਖਣ ਮੰਡੀ ਤੋਂ ਤੇਰਾ ਕੋਈ ਨੁਕਸਾਨ ਕਰਨ ਗਿਆ ਉੱਥੇ, ਜਾਂ ਇੱਥੋਂ ਕੋਈ ਅੱਤਵਾਦੀ ਇਹ ਪੈਦਾ ਕੀਤੇ ਆ। ਮਤਲਬ ਅੱਤਵਾਦ ਦੀਆਂ ਫੈਕਟਰੀਆਂ ਤੁਸੀਂ ਲਾ ਕੇ ਅੱਜ ਤੁਹਾਡਾ ਆਪਣਾ ਉਹਨਾਂ ਨੇ ਜਲੂਸ ਕੱਢ ਰੱਖਿਆ, ਕਿਉਂਕਿ ਕੋਈ ਵੀ ਖਿੱਤਾ ਤਰੱਕੀ ਜਿਹੜੀ ਸ਼ਾਂਤੀ ਨਾਲ ਕਰ ਸਕਦਾ, ਲੜਾਈਆਂ ਅੱਤਵਾਦੀ ਪੈਦਾ ਕਰਕੇ ਨਹੀਂ ਕਰ ਸਕਦਾ। ਸੋ ਪਾਕਿਸਤਾਨ ਨੇ ਅੱਤਵਾਦੀ ਪੈਦਾ ਕੀਤੇ ਆ, ਉਹ ਉਹਦੇ ਵੀ ਦੁਆਲੇ ਹੋਏ ਨੇ ਤੇ ਇਹ ਜਿਹੜੇ ਸਾਡੇ ਦੁਆਲੇ ਉਹਨਾਂ ਨੂੰ ਇਹ ਸਹਾਇਤਾ ਦਿੰਦਾ ਰਹਿੰਦਾ ਹੈ, ਉਹ ਜਾ ਕੇ ਸਾਡਾ ਨੁਕਸਾਨ ਕਰਦੇ। ਸਾਡੇ ਦੇਖੋ ਜਿਹੜੇ ਸਾਡੇ ਪਰਿਵਾਰ ਮਾਰੇ ਗਏ ਪਹਿਲਗਾਮ ਦੇ ਵਿੱਚ, ਇੱਕ ਗੱਲ ਹੈ, ਉਹਨਾਂ ਨੂੰ ਵਿਚਾਰਿਆਂ ਨੂੰ ਮਤਲਬ ਚੁਣ ਚੁਣ ਕੇ ਮਾਰਿਆ, ਪੁੱਛ ਪੁੱਛ ਕੇ ਮਾਰਿਆ। ਸੋ ਇਸ ਵੇਲੇ ਪਾਕਿਸਤਾਨ ਖੁਦ ਵੀ ਬਰੂਦ ਦੇ ਢੇਰ ਤੇ ਬੈਠਾ ਹੈ, ਗਰੀਬੀ ਦੇ, ਮਹਿੰਗਾਈ ਦੇ, ਭੁੱਖਮਰੀ ਦੇ, ਤੇ ਉਹ ਉਹਦੇ ਤੋਂ ਹੀ ਬਾਜੇ ਬੜੀ ਵੱਡੀ ਗੱਲ ਹੈ। ਉਹਨੂੰ ਆਪਣੇ ਨੂੰ ਗਾਂਹ ਵਧਣ ਦੀ ਗੱਲ ਕਰਨੀ ਚਾਹੀਦੀ ਹੈ, ਨਾ ਕਿ ਸਾਡੇ ਦੇਸ਼ ਦੇ ਸਿਵਲੀਅਨ ਦੇ ਉੱਤੇ ਹਮਲੇ ਕਰੇ।
ਔਜਲਾ ਸਾਹਿਬ, ਪੈਨਿਕ ਬੜੀ ਹੈ ਲੋਕਾਂ ਦੇ ਵਿੱਚ, ਕੀ?
ਪੈਨਿਕ ਦੇਖੋ, ਝਗੜਾ ਤੇ ਕਿਤੇ ਘਰ 'ਚ ਹੋਵੇ ਉਹਦੀ ਹੋ ਜਾਂਦੀ ਹੈ, ਤੇ ਜਦੋਂ ਜੰਗ ਦਾ ਮਾਹੌਲ ਹੋਵੇ ਮਾੜੀ ਮੋਟੀ ਤੇ ਹੁੰਦੀ ਹੈ, ਪਰ ਫਿਰ ਵੀ ਤੁਸੀਂ ਵੇਖੋ ਨਾ, ਲੋਕ ਸਾਡੇ ਵਾਲੇ ਤੇ ਇਹਨੂੰ ਚੁੱਕਣ ਨੂੰ ਫਿਰਦੇ ਮਿਜ਼ਾਈਲ ਨੂੰ ਮੋਢਿਆਂ ਤੇ, ਉਹਦੇ ਅਸੀਂ ਚੁੱਕ ਕੇ ਲੈ ਜਾਂਦੇ ਹਾਂ। ਇਹ ਤੁਸੀਂ ਪੰਜਾਬੀ ਬਹਾਦਰ ਕੌਮ ਹੈ, ਇਹਨਾਂ ਦੇ ਤੁਸੀਂ ਗੱਲ ਇੱਕ ਵੱਖਰੇ ਤਰੀਕੇ ਦੀ ਕੌਮ ਹੈ। ਉਹਦੇ ਉਹਨਾਂ ਨੂੰ ਬੜੇ ਜ਼ੋਰ ਨਾਲ ਪਰੇ ਕੀਤਾ ਵੀ ਭਰਾਓ ਰਹਿਣ ਦੋ, ਇਹ ਨਹੀਂ ਗਾ ਚੀਜ਼ ਆਪਾਂ ਕਰਨੀ।
ਸਰ, ਜਿਵੇਂ ਕੱਲ ਪੰਜ ਧਮਾਕੇ ਵੀ ਸ਼ਹਿਰ ਦੇ ਵਿੱਚ ਸੁਣੇ ਗਏ, ਉਸ ਤੋਂ ਬਾਅਦ ਬਲੈਕਆਊਟ ਵੀ ਹੋ ਗਈ, ਕੀ ਉਹਦੇ ਨਾਲ ਰਿਲੇਟਡ ਹੈ ਸਮਝ ਸਕਦੇ ਤੁਸੀਂ?
ਇਹ ਜਾਣਕਾਰੀ ਤੁਹਾਨੂੰ ਅਥਾਰਟੀ ਦੇ ਸਕਦੀ, ਪ੍ਰਸ਼ਾਸਨ ਦੇ ਸਕਦਾ, ਮੈਂ ਇਹਦੇ ਬਾਰੇ ਜਾਣਕਾਰੀ ਨਹੀਂ ਦੇ ਸਕਦਾ ਕਿਉਂਕਿ ਮੈਨੂੰ ਇਹਦੇ ਬਾਰੇ ਕੋਈ ਪਤਾ ਨਹੀਂਗਾ।
ਤੇ
ਹੁਣ ਉਹ ਹਵਾ 'ਚ ਗੱਲਾਂ ਬਣਾ ਦੋ ਤਾਂ ਕੋਈ ਮਤਲਬ ਨਹੀਂ ਬਣਦਾ। ਜੇ ਕੋਈ ਚੀਜ਼ ਹੁਣ ਸਵੇਰ ਤੱਕ ਸਾਨੂੰ ਨਹੀਂ ਸੀ ਪਤਾ, ਹੁਣ ਜਦੋਂ ਅਸੀਂ ਆ ਕੇ ਵੇਖੀ ਵੀ ਵਾਕਿਆ ਇਹ ਮਿਜ਼ਾਈਲ ਦਾ ਟੁਕੜਾ ਹੈ,
ਸਰ, ਜਿਵੇਂ ਪੰਧੇਰ ਕਲਾਂ 'ਚ ਵੀ ਡਿੱਗੀ ਹੈ ਜਾਂ
ਬਿਲਕੁਲ ਉਹਦਾ ਹੀ ਹਿੱਸਾ ਹੋ ਸਕਦੇ ਨੇ। ਦੇਖੋ, ਦੁਸ਼ਮਣ ਦਾ ਕਾਹਦਾ ਗੁੱਸਾ ਕਰਨਾ, ਉਹਨੇ ਤਾਂ ਇਹ ਕੰਮ ਕਰਨੇ ਨੇ, ਉਹ ਸਿਵਲੀਅਨ ਨੂੰ ਟਾਰਗੇਟ ਕਰ ਰਿਹਾ ਹੈ।
ਤੁਹਾਨੂੰ ਲੱਗਦਾ ਨਹੀਂ ਕਿ ਪ੍ਰਸ਼ਾਸਨ ਨੂੰ ਲੋਕਾਂ ਦੇ ਵਿੱਚ ਪੈਨਿਕ ਨਾ ਹੋਣ, ਲੋਕ ਜੋ ਉਹਨਾਂ ਨੂੰ ਪਹਿਲਾਂ ਹੀ ਬਰੀਫ ਕਰ ਦੇਣਾ ਚਾਹੀਦਾ?
ਬਿਲਕੁਲ, ਪ੍ਰਸ਼ਾਸਨ ਨੂੰ ਹਰ ਘੰਟੇ 2-4 ਘੰਟੇ ਬਾਅਦ ਬਰੀਫਿੰਗ ਦੇਣੀ ਚਾਹੀਦੀ ਹੈ ਤਾਂ ਕਿ ਲੋਕਾਂ ਨੂੰ ਪਤਾ ਲੱਗਦਾ ਰਹੇ, ਲੋਕੀ ਇਹਦੀ ਜਾਣਕਾਰੀ, ਲੋਕਾਂ ਨੂੰ ਪਰੇਸ਼ਾਨੀ ਨਾ ਹੋਵੇ ਕਿਸੇ ਗੱਲ ਦੀ। ਪਰ ਲੋਕਾਂ ਨੂੰ ਇੱਕੋ ਹੀ ਬੇਨਤੀ, ਆਪਣੇ ਘਰਾਂ 'ਚ ਰਹੋ, ਆਪਣੇ ਆਂਢ ਗੁਆਂਢ ਦੇ ਨਾਲ ਚਾਹ ਪਾਣੀ ਪੀਓ, ਜਿਹਦੇ ਨਾਲ ਨਹੀਂ ਬੋਲਦੇ ਉਹਦੇ ਨਾਲ ਵੀ ਬੋਲੋ। ਇਹ ਜਿਹੜੇ ਗੁਆਂਢੀ ਰਿਸ਼ਤੇ ਪਹਿਲੋਂ ਕੰਮ ਆਉਣੇ ਆ, ਰਿਸ਼ਤੇਦਾਰ ਤੇ ਦੂਰ ਹੈ, ਭੈਣ ਭਰਾ ਵੀ ਦੂਰ ਹੋਣੇ ਆ, ਤੇ ਜੰਗ ਦੇ ਮਾਹੌਲ 'ਚ ਤੇ ਵੈਸੇ ਦੂਰੋਂ ਕਿਸੇ ਨੇ ਆਉਣਾ ਜਾਣਾ ਔਖਾ ਹੋਣਾ ਜੇ ਕੋਈ ਹੁੰਦਾ ਵੀ ਆ। ਤੇ ਤੁਸੀਂ ਇਸ ਕਰਕੇ ਆਹ ਜਿਹੜੇ 2-4 10 ਦਿਨ ਇਹਦੇ 'ਚ ਆਰਾਮ ਨਾਲ ਘਰਾਂ ਦੇ ਵਿੱਚ ਹੀ ਰਹੋ।